ਅਸੀਂ ਸਾਰੇ ਅੱਜ ਪੰਡੋਰੀ ਫੋਕਲ ਪੁਆਇੰਟ ਮੰਡੀ ਜਿਹੜੀ ਹੈ, ਇਹ ਮੁਕੇਰੀਆਂ ਦੇ ਵਿੱਚ ਪੈਂਦੀ ਹੈ। ਅਸੀਂ ਸਾਰੇ ਇਕੱਠੇ ਹੋ ਕੇ ਇਸ ਕਰਕੇ ਆਏ ਹਾਂ, ਇੱਥੇ ਪਨਸਪ ਦੀ ਖਰੀਦ ਹੈ। ਪਨਸਪ ਦੀ ਖਰੀਦ ਲਗਭਗ ਸਾਨੂੰ 50 ਦਿਨ ਹੋ ਗਏ ਲੇਬਰਾਂ ਨੂੰ ਮੰਡੀ ਦੇ ਵਿੱਚ ਆਇਆਂ ਨੂੰ। ਇੱਥੋਂ ਅਜੇ ਤੱਕ 33,000 ਬੋਰੀ ਲਿਫਟ ਹੋਈ ਹੈ, ਜਿਹਦੇ ਕਿ 11,000 ਬੋਰੀ ਬੈਲੈਂਸ ਹੈ। ਪਿਛਲੇ 10 ਦਿਨ ਤੋਂ ਸਿਰਫ 3000 ਬੋਰੀ ਲਿਫਟ ਹੋਈ ਹੈ। ਲੇਬਰਾਂ ਦਾ ਉਹ ਮਾੜਾ ਹਾਲ ਹੈ, ਇਹਨਾਂ ਨੂੰ 207 ਰੁਪਏ ਦਿਹਾੜੀ ਅੱਜ ਦੀ ਡੇਟ 'ਚ ਪੈ ਰਹੀ ਹੈ। 100 ਰੁਪਏ ਇਹਨਾਂ ਦਾ ਖਾਣੇ ਦਾ ਕੱਢ ਕੇ 107 ਰੁਪਏ ਦਿਹਾੜੀ ਜੋ ਇਹਨਾਂ ਨੂੰ ਬਚਦਾ ਹੈ। ਲੇਬਰਾਂ ਆਪਸ ਵਿੱਚ ਲੜ ਲੜ ਕੇ ਅੱਧੀਆਂ ਲੇਬਰਾਂ ਭੱਜ ਗਈਆਂ ਨੇ। ਸਾਡੀ ਮਜਬੂਰੀ ਇਹਨਾਂ ਨਾਲ ਤੁਰਨ ਦੀ ਇਹ ਹੈ ਕਿ ਅਸੀਂ ਜੇਕਰ ਇਹਨਾਂ ਨੂੰ ਰੋਕਦੇ ਹਾਂ ਤੇ ਇਹ ਸਾਨੂੰ ਕਹਿੰਦੇ ਆ ਖਰਚਾ ਦਿਓ। ਆੜ੍ਹਤੀਆ ਖਰਚਾ ਕਿੱਥੋਂ ਲਿਆਵੇ? ਆੜ੍ਹਤੀਏ ਕੋਲ ਖਰਚਾ ਦੇਣ ਵਾਸਤੇ ਅਲੱਗ ਤੋਂ ਕਮਿਸ਼ਨ ਨਹੀਂ ਆਉਂਦਾ। ਲੇਬਰਾਂ ਦੀ ਜੋ ਲੇਬਰ ਆ ਅਸੀਂ ਦੇਣੀ ਹੈ, ਲੇਬਰ ਕੱਟ ਕੇ ਜੋ ਇਹਨਾਂ ਨੂੰ ਬਚਦਾ ਹੈ, ਇਹ ਆਪਣੀ ਜਗ੍ਹਾ ਬਹੁਤ ਦੁਖੀ ਹੈ। ਇਹ ਇੱਥੇ ਤੱਕ ਨੇ ਕਿ ਕੱਲ੍ਹ ਇਹਨਾਂ ਦੇ ਆਪਸ ਵਿੱਚ ਬੰਦੇ ਕਹਿੰਦੇ ਅਸੀਂ ਮਰ ਜਾਣਾ ਹੈ, ਇੱਥੇ ਹੀ ਮਰ ਜਾਣਾ ਹੈ। ਦੋ ਤਿੰਨ ਬੰਦਿਆਂ ਨੂੰ ਚੋਟਾਂ ਲੱਗ ਗਈਆਂ, ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਦਾਖਲ ਨੇ, ਕਿਉਂਕਿ ਮੰਡੀ ਦੇ ਵਿੱਚੋਂ ਲੇਬਰ ਤਾਂ ਹੀ ਜਾ ਸਕਦੀ ਹੈ ਜਦੋਂ ਤੱਕ ਬੋਰੀ ਬੋਰੀ ਚੱਕੀ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਜਦੋਂ ਕਿ ਮੁਕੇਰੀਆਂ ਦੀਆਂ ਸਾਰੀਆਂ ਮੰਡੀਆਂ ਖਾਲੀ ਲਗਭਗ ਹੋ ਗਈਆਂ, ਇੱਕ ਬਹਿਬਲ ਮੰਜ ਮੰਡੀ ਜਿਹੜੀ ਬਚਦੀ ਸੀ, ਉੱਥੋਂ ਵੀ ਰਾਤ ਦੇ 14 ਟਰੱਕ ਲੋਡ ਹੋ ਗਏ ਨੇ। ਪੰਡੋਰੀ ਮੰਡੀ ਦੀ ਕੋਈ ਸੁਣਵਾਈ ਨਹੀਂ। ਜੇਕਰ ਟਰੱਕ ਆਉਂਦੇ ਵੀ ਨੇ ਤੇ 500 ਰੁਪਈਆ ਡਰਾਈਵਰ ਮੰਗਦਾ ਹੈ, ਕਹਿੰਦਾ ਮੈਨੂੰ 500 ਦਿਓ ਤੇ ਮੈਂ ਗੱਡੀ ਲੋਡ ਕਰਦਾ, ਨਹੀਂ ਤਾਂ ਨਹੀਂ ਕਰਦਾ। ਅਸੀਂ ਸਾਰੇ ਦੁਖੀ ਹੋ ਕੇ ਅੱਜ ਐਸਡੀਐਮ ਸਾਹਿਬ ਨੂੰ ਪਿਛਲੇ ਦੋ ਵਾਰੀ ਅਸੀਂ ਫੋਨ ਤੇ ਸੰਪਰਕ ਕੀਤਾ, ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਇਆ। ਅੱਜ ਸਾਰੀ ਲੇਬਰ, ਸਾਰੇ ਆੜ੍ਹਤੀਏ ਐਸਡੀਐਮ ਸਾਹਿਬ ਨੂੰ ਮਿਲਣ ਵਾਸਤੇ ਇੱਥੇ ਆਏ ਆ।
अजय कुमार मंडल। समस्या ये है कि हम लोग मंडी आए हुए 50 रोज लगभग हो गया, हम लोगों की बोरी चकाई नहीं हो रहा है। लेबर आपस में लड़ रहा है, लेबर भाग भी गया है। कोई लड़ाई करते करते एक बंदे के सर में चोट लग गया, वो हॉस्पिटल में है। हमारे ये कहना है कि जल्द से जल्द इसका निपटारा हो और बोरी चकाई करें।
ਜੇ ਐਸਡੀਐਮ ਸਾਹਿਬ ਵੱਲੋਂ ਆੜ੍ਹਤੀਆਂ ਨਾਲ ਪੰਡੋਰੀ ਮੰਡੀ ਦੇ ਅਤੇ ਮਾਰਕੀਟ ਕਮੇਟੀ ਸਟਾਫ ਪਨਸਪ ਖਰੀਦ ਏਜੰਸੀ ਅਤੇ food supply department, FCI department ਅਤੇ ਠੇਕੇਦਾਰਾਂ ਨਾਲ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੂੰ ਡੇਲੀ ਦੀਆਂ 10 ਗੱਡੀਆਂ ਜਿਹੜੀਆਂ ਵਾ ਮੰਡੀ ਦੇ ਵਿੱਚ ਲਿਫਟਿੰਗ ਕਰਨ ਵਾਸਤੇ ਫੈਸਲਾ ਕੀਤਾ ਗਿਆ ਵਾ ਅਤੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਲਿਫਟਿੰਗ ਹੈਗੀ ਆ, ਉਹ ਜਿਹੜੀ ਕੰਪਲੀਟ ਹੋ ਜਾਊਗੀ ਮੰਡੀ।
ਲਿਫਟਿੰਗ ਦੀ ਸਮੱਸਿਆ ਆ ਰਹੀ। ਪਹਿਲੇ ਟਾਂਡੇ ਜਾ ਰਿਹਾ ਸੀ ਡੀਡੀ ਚ ਐਫਸੀਆਈ ਨੂੰ ਮਾਲ, ਤੇ ਹੁਣ ਇਹ ਰੋਡ ਮੂਵਮੈਂਟ 'ਚ ਜਾਣਾ ਮਾਲ, ਤੇ ਰੋਡ ਮੂਵਮੈਂਟ ਦੀ ਟਰੱਕ ਅਵੇਲੇਬਲ ਨਹੀਂ ਇਸ ਟਾਈਮ ਤੇ, ਤੇ ਜਦੋਂ ਅਵੇਲੇਬਲ ਹੋਣਗੇ ਉਦੋਂ ਉਹਨਾਂ ਦੀ ਰੋਡ ਮੂਵਮੈਂਟ ਦਾ ਚੱਲ ਜਾਏਗਾ। ਫੈਸਲਾ ਇਹ ਲਿਆ ਗਿਆ ਕਿ ਸਪੈਸ਼ਲ 'ਚ ਜਾਏਗਾ ਮਾਲ, ਟਾਂਡੇ ਸਪੈਸ਼ਲ ਲੱਗੂਗੀ ਤੇ ਸਪੈਸ਼ਲ ਜਿਹੜੀ ਹੈ ਉਹ 4 ਕੁ ਵਜੇ ਕਲੀਅਰ ਹੋ ਜਾਏਗਾ ਕਿ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ ਹੈ। ਜੇ ਤਾਂ ਲੱਗ ਰਹੀ ਹੈ ਦੋ ਲਗਾਤਾਰ ਸਪੈਸ਼ਲ, ਤਾਂ ਫਿਰ ਇੱਕ ਦੋ ਦਿਨ ਚ ਮੰਡੀ 'ਚ ਜੋ ਬਚਿਆ ਬਕਾਇਆ ਮਾਲ ਉਹ ਲਿਫਟ ਹੋ ਜਾਏਗਾ ਸਾਰਾ ਹੀ।
ਅਸੀਂ ਐਸ.ਡੀ.ਐਮ ਸਾਹਿਬ ਨੂੰ ਮੁਕੇਰੀਆਂ ਨੂੰ ਮਿਲੇ, ਉਹਨਾਂ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ ਮਹਿਕਮੇ ਦੇ ਬੰਦੇ ਸੀ, ਜੋ ਇੰਸਪੈਕਟਰ ਪਨਸਪ ਨੇ, ਉਹਨਾਂ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਜੋ ਪਨਕਰੇਨ ਦੇ ਇੰਚਾਰਜ ਨੇ ਇੱਥੇ, ਉਹਨਾਂ ਨੂੰ ਬੁਲਾਇਆ ਗਿਆ, ਇਹ ਐਫਸੀਆਈ ਦੇ ਜੋ ਇੰਚਾਰਜ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਸੈਕਟਰੀ ਮਾਰਕੀਟ ਕਮੇਟੀ ਮੁਕੇਰੀਆਂ ਨੂੰ ਵੀ ਬੁਲਾਇਆ ਗਿਆ। ਉਹਨਾਂ ਨੂੰ ਨਾਲ ਗੱਲਬਾਤ ਕਰਨ ਤੋਂ ਬਾਅਦ ਜੋ ਟਰਾਂਸਪੋਰਟਰ ਹੈ ਜਨਕ ਰਾਜ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੂੰ ਆਸ਼ਵਾਸਨ ਦਵਾਇਆ, ਕੱਲ ਸਪੈਸ਼ਲ ਲੱਗਣ ਤੋਂ ਬਾਅਦ ਅਸੀਂ 10 ਗੱਡੀਆਂ ਤੁਹਾਨੂੰ ਦੇਵਾਂਗੇ। ਜੇਕਰ 10 ਗੱਡੀਆਂ ਸਾਨੂੰ ਕੱਲ ਨਹੀਂ ਮਿਲਦੀਆਂ ਤਾਂ ਅਸੀਂ ਨੈਕਸਟ ਡੇ ਮਾਤਾ ਰਾਣੀ ਚੌਂਕ ਦੇ ਆਪਣੀ ਮੰਗ ਰੱਖਣ ਵਾਸਤੇ ਧਰਨਾ ਲਾਵਾਂਗੇ।